ਹਾਂਜੀ, ਸਤਿ ਸ਼੍ਰੀ ਅਕਾਲ ਜੀ। ਥੋੜੀ ਵੀਡੀਓ ਰਿਵਰਸ ਵਿੱਚ ਚੱਲੂਗੀ ਕਿਉਂਕਿ ਮੈਂ ਆਲਰੇਡੀ ਫਿਕਸ ਕਰ ਚੁੱਕਿਆ ਵਾਂ। ਤੁਹਾਨੂੰ ਮੈਂ ਦਿਖਾਣਾ ਹੈ Dodge Journey 2009 ਮਾਡਲ, ਉਹਦੀ AC ਵਾਲੀ ਨੋਬ ਕੰਮ ਨਹੀਂ ਕਰ ਰਹੀ ਸੀਗੀ। ਉਹਨੂੰ ਆਪਾਂ ਪੁਸ਼ ਕਰਦੇ ਸੀਗੇ ਤਾਂ ਚੱਲਦੀ ਸੀ ਤੇ ਉੱਦਾਂ ਨਹੀਂ ਚੱਲਦਾ ਸੀ ਉਹ। ਫਿਰ ਮੈਂ ਉਹਨੂੰ ਟਰਾਈ ਕੀਤਾ ਓਪਨ ਕਰਕੇ ਦੇਖਣ ਦਾ ਕੀ ਸੀਨ ਸੀਗਾ, ਤੇ ਮੈਂ ਤੁਹਾਨੂੰ ਰਿਵਰਸ ਵਿੱਚ ਦਿਖਾਣਾ ਹੈ ਕਿਉਂਕਿ ਮੈਂ ਆਲਰੇਡੀ ਓਪਨ ਕਰ ਰਿਹਾ। ਮੈਂ ਤੁਹਾਨੂੰ ਦੱਸਦਾ ਕੀ ਕੀ ਕੀਤਾ ਤੇ ਆਓ ਤੁਹਾਨੂੰ ਦਿਖਾਉਂਦੇ, ਦੇਖਦੇ ਹਾਂ। ਇਹ ਜਿਹੜਾ ਫਰੰਟ ਵਾਲਾ ਪਾਰਟ ਹੈ, ਇਹ ਓਪਨ ਕਰ ਚੁੱਕਿਆ ਮੈਂ, ਠੀਕ ਹੈ। ਹੁਣ ਵੈਸੇ ਮੈਨੂੰ ਦਿਖਾਣਾ ਮੈਂ ਕੀ ਫਿਕਸ ਕੀਤਾ। ਫਿਲਹਾਲ ਫਿਕਸ ਤਾਂ ਕੁਛ ਨਹੀਂ ਸੀਗਾ ਜ਼ਿਆਦਾ ਪ੍ਰੋਬਲਮ। ਇਹ ਜਿਹੜਾ ਬੈਕ ਵਾਲਾ ਪਾਰਟ ਹੈ ਇਹਦਾ, ਠੀਕ ਹੈ, ਇਹ ਇੱਥੋਂ ਇਹ ਮੇਰਾ ਜਿਹੜਾ ਤੁਹਾਨੂੰ ਦਿਖਾਣਾ ਮੈਂ ਇੱਕ ਸੈਕਿੰਡ। ਇਹ ਜਿਹੜਾ ਨੋਬ ਸੀ ਨਾ, ਇਹ ਮੈਂ ਦਬਾਉਂਦਾ ਸੀ ਤੇ ਤਾਂ ਚੱਲਦਾ ਸੀ, ਤੇ ਇਹ ਹਿੱਲ ਹਿੱਲ ਗਿਆ ਸੀ ਥੋੜ੍ਹਾ ਤੇ ਚੱਲ ਨਹੀਂ ਰਿਹਾ ਸੀਗਾ। ਤੇ ਇਹਦੇ ਬੈਕ ਸਾਈਡ 'ਤੇ ਜੇ ਆਪਾਂ ਦੇਖੀਏ, ਇਹ ਸਰਕਟ ਲੱਗਾ ਹੋਇਆ ਤੇ ਇੱਥੇ ਇਹ ਦੋ ਇਹਦੀਆਂ ਕੁੰਡੀਆਂ ਬਣੀਆਂ ਹੋਈਆਂ ਇਹਨੂੰ ਖੋਲ੍ਹਣ ਵਾਸਤੇ। ਇਹ ਥੋੜ੍ਹੀ ਲੂਜ਼ ਹੋ ਗਈ ਸੀ ਕੁੰਡੀ। ਮੈਂ ਇਹਨੂੰ ਓਪਨ ਕਰਨ ਦਾ ਕੋਸ਼ਿਸ਼ ਕੀਤੀ ਸੀ ਸਾਰੀ, ਬਟ ਇਹਦਾ ਕੋਈ ਨੁਕਸ ਨਹੀਂ ਸੀਗਾ। ਬਟ ਮੈਨੂੰ ਪਹਿਲਾਂ ਹੀ ਦਿਖ ਗਿਆ ਬਾਹਰ ਹੀ ਕਿ ਆਹ ਦਿੱਕਤ ਆ ਰਹੀ ਇੱਥੇ। ਇਹਨੂੰ ਮੈਂ ਥੋੜ੍ਹਾ ਜਿਹਾ ਫਿਕਸ ਕੀਤਾ। ਇੱਥੋਂ ਇੱਕ ਵੈਸੇ ਟੁੱਟ ਗਈ ਹੈ ਤੇ ਬਟ ਉਹਦਾ ਕੋਈ ਇਸ਼ੂ ਨਹੀਂ ਹੈ, ਉਹ ਪਹਿਲਾਂ ਹੀ ਹੈ ਨਹੀਂ ਸੀਗੇ ਮੇਰੇ ਖਿਆਲ ਤਾਂ, ਮੈਂ ਦੇਖੀ ਨਹੀਂ ਇਹਦੀ। ਤੇ ਆਹ ਚੀਜ਼ ਥੋੜ੍ਹੀ ਖੁੱਲ੍ਹੀ ਹੋਈ ਸੀ, ਇਹਨੂੰ ਮੈਂ ਫਿਕਸ ਕੀਤਾ ਥੋੜ੍ਹਾ। ਤੇ ਹੁਣ ਮੈਂ ਇਹਨੂੰ ਵਾਪਿਸ ਮਤਲਬ ਬੰਦ ਕਰਕੇ ਦੇਖਦਾ ਚੱਲਦਾ ਕਿ ਨਹੀਂ। ਤੇ ਇਹ ਅਲੱਗ ਵਾਇਰਸ ਮੇਰੀਆਂ ਕੱਢੀਆਂ ਹੋਈਆਂ, ਇਹਨਾਂ ਨੂੰ ਆਪਾਂ ਇਹਨਾਂ ਵਿੱਚ ਫਿਕਸ ਕਰ ਦਾਂਗੇ। ਸਿੰਪਲ ਵਾਇਰਸ ਨੇ ਬਸ, ਆਹ ਸਵਿਚ ਲੱਗਾ ਸਾਈਡ 'ਤੇ ਤੇ ਇਹਦੇ ਵਿੱਚ ਨਾਲ ਹੀ ਫਿਕਸ ਕਰ ਦੇਣੀ ਆ ਐਜ਼ it is. ਇਹ ਦੋਨੋਂ ਵਾਇਰਸ ਵੀ ਫਿਕਸ ਕਰ ਦਿੰਦੇ ਆ। ਤੇ ਆਓ ਮੈਂ ਤੁਹਾਨੂੰ ਕਰਕੇ ਦਿਖਾਉਣਾ। ਇਹ ਮੈਂ ਤਿੰਨੇ ਵਾਇਰਸ ਲਗਾਤੀਆਂ ਇਹਦੀਆਂ, ਠੀਕ ਹੈ। ਹੁਣ ਆਪਾਂ ਇਹਨੂੰ ਐਜ਼ it is ਇੱਥੇ ਆਪਾਂ ਫਿਕਸ ਕਰ ਦੇਣਾ ਇਹਨੂੰ। ਇਹ ਨੋਬ ਸੀਗੀ ਤੇ ਹੁਣ ਇਹ ਅੰਦਰ ਤਾਂ ਨਹੀਂ ਪੁਸ਼ ਹੋ ਰਹੀ, ਪਹਿਲਾਂ ਅੰਦਰ ਪੁਸ਼ ਹੁੰਦੀ ਸੀਗੀ। ਤੇ ਆਪਾਂ ਇਹਨੂੰ ਆਓ ਚੈੱਕ ਕਰਕੇ ਦੇਖ ਲੈਂਦੇ ਟਰਾਈ ਕਰਕੇ ਕਿ ਆਪਣਾ, ਸੌਰੀ ਬਾਈ, ਮੈਂ ਇੱਧਰਲੀ ਸੀਟ 'ਤੇ ਆ ਜਾ। ਓਕੇ, ਆਪਾਂ ਇੱਕ ਸੈਕਿੰਡ ਚੈੱਕ ਕਰਕੇ ਦੇਖ ਲੈਂਦੇ ਹਾਂ। ਓਕੇ, ਠੀਕ ਆ।
Very good. ਲਓ ਜੀ, AC ਸਾਡਾ ਚੱਲ ਗਿਆ। ਵੈਰੀ ਗੁੱਡ, ਆਲ ਗੁੱਡ ਆ। ਪਹਿਲਾਂ ਇਹ ਨਹੀਂ ਚੱਲ ਰਿਹਾ ਸੀਗਾ, ਇਹ ਮੈਨੂੰ ਦਬਾਉਣਾ ਪੈ ਰਿਹਾ ਸੀਗਾ ਤੇ ਫੇਰ ਚੱਲ ਰਿਹਾ ਸੀਗਾ। ਇਹ ਇਸੇ ਚੀਜ਼ ਦੇ ਮੇਰੇ ਆਰਾਮ ਨਾਲ ਓਪਨ ਕਰਨ ਦੇ ਤੇ ਇਹਦੇ ਬਾਹਰ ਮੈਂ ਪਤਾ ਕੀਤਾ ਸੀਗਾ, 70 ਟੂ 80 ਡਾਲਰ ਮੰਗ ਰਹੇ ਸੀਗੇ, ਤੇ ਕੁਦਰਤੀ ਮੈਂ ਆਪ ਚੈੱਕ ਕਰ ਲਿਆ ਤੇ it's now all fixed. ਤੇ ਇਹ ਛੋਟੀ ਮੋਟੀ ਚੀਜ਼ਾਂ ਖੁਦ ਜ਼ਰੂਰ ਟਰਾਈ ਕਰਨੀਆਂ ਚਾਹੀਦੀਆਂ। ਤੇ ਬਾਕੀ ਚਲੋ, thank you so much. Hope ਇਹ ਤੁਹਾਨੂੰ ਵੀ ਹੈਲਪ ਕਰੇ। ਇਹੋ ਜਿਹੀ ਦਿੱਕਤ ਜੇ ਤੁਹਾਨੂੰ ਆਉਂਦੀ ਹੈ ਤਾਂ you can fix by yourself. Stay tuned, have a good day.